ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu randhawa dairy farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਕੋ ਨਵਾਂ ਮਾਲ ਆਇਆ ਵਾ, ਨਵੀਆਂ ਝੋਟੀਆਂ, ਚੰਗੀਆਂ ਚੰਗੀਆਂ ਝੋਟੀਆਂ ਟੌਪ ਦੀਆਂ ਨਮੂਨੇ ਅੱਜ ਆਏ ਆ। ਇਹਨੂੰ ਮਾਰ ਦੋ ਕੈਮਰਾ ਮਾੜਾ ਜਿਹਾ ਵਿਖਾਲ ਦੇ। ਤੇ ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੀ ਵਿਜ਼ਿਟ ਆ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਬਾਕੀ ਵੀਰ ਜੀ ਆਪਣੇ ਕੋਲ ਦੋ ਦੰਦ ਕੱਟੀ ਤੁਹਾਨੂੰ ਵਿਖਾਲਦੇ ਆ ਜੀ। ਵੇਖੋ, ਕਰੋ ਚੈੱਕ ਪਾਸ, ਜ਼ਿਆਦਾ ਚੰਗੀ ਝੋਟੀ ਆ ਵੀਰ ਜੀ, ਟੌਪ ਦਾ ਨਮੂਨਾ ਆਇਆ ਆਪਣੇ ਕੋਲ। ਕਰੋ ਜੀ ਚੈੱਕ ਪਾਸ। ਦੇਖੋ ਜੀ ਆਰਡਰ ਕੁਆਲਿਟੀ, ਦੁੱਧ ਵੀ ਚੰਗੇ ਤੇ ਝੋਟੀ ਚੱਲ ਰਹੀ ਆ ਭਾਜੀ। ਇਹਦੇ ਮਗਰ ਕੱਟਾ ਜੇ ਝੋਟੀ ਦੇ, ਟੌਪ ਦੀ ਝੋਟੀ ਹੈ ਜੀ। ਨਮੂਨਾ ਆਪਣੇ ਕੋਲ ਟੌਪ ਦਾ ਨਮੂਨਾ ਆਇਆ ਵੀਰ ਜੀ। ਪਿੱਠ ਪੁੜਾ ਅੰਦਾਜ਼ਾ ਲਾ ਸਕਦੇ ਆ, ਥਣ ਲੇਵੇ ਦੀ ਪਲੇਅਰ, ਸਫਾਈਆਂ ਦੇਖੋ ਝੋਟੀ ਦੀਆਂ ਜੀ। ਆਂਚਲ ਵੇਖੋ ਕੱਲਾ ਕੱਲਾ ਕੱਟੀ ਨੂੰ ਲੱਗਾ ਜੀ। ਮਾਲਕ ਦੀ ਕਿਰਪਾ ਸਦਕਾ ਅਠਾਰਾਂ ਵੀਹ ਕਿਲੋ ਦੁੱਧ ਵਾਲੀ ਝੋਟੀ ਆ ਜੀ। ਮੂੰਹ ਤੋਂ ਦੋ ਦੰਦ ਆ ਜੀ, ਇਹਨਾਂ ਨੇ ਦੋਂਦੇ ਕੱਢੇ ਆ। ਇਹ ਝੋਟੀ ਵੀਰ ਜੀ ਚੌਗੀ ਆਪਣੇ ਕੋ ਆ ਗਈ। ਦੁੱਧ ਇਹਦੇ ਕੋਲ ਵੀਰ ਜੀ ਸੋਲਾਂ ਸਤਾਰਾਂ ਕਿਲੋ ਹੁਣ ਚੋਣ ਵਾਲਾ ਝੋਟੀ ਕੋ ਜੇ, ਪਰ ਚੀਜ਼ ਵੇਖੋ ਭਾਜੀ, ਬਿਊਟੀ ਫਾਲੋ ਕਰੋ ਚੈੱਕ ਪਾਸ ਵੀਰ ਜੀ। ਮਾਲਕ ਦੀ ਕਿਰਪਾ ਦੇ ਨਾਲ ਝੋਟੀਆਂ ਟੌਪ ਦੇ ਨਮੂਨੇ ਆਪਣੇ ਕੋ ਆਏ ਆ ਵੀਰ ਜੀ। ਦੇਖੋ ਜੀ, ਮਾਲਕ ਦੀ ਕਿਰਪਾ ਸਦਕਾ ਝੋਟੀਆਂ ਆਪਣੇ ਕੋਲ ਜ਼ਿਆਦਾ ਚੰਗੀਆਂ ਅੱਜ ਆਈਆਂ ਜੀ। ਕਰੋ ਚੈੱਕ ਪਾਸ ਵੀਰ ਜੀ। ਦੇਖੋ ਜੀ ਥਣ ਲੇਵਾ, ਆਰਡਰ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਹੁਣ ਦੁੱਧ ਸੋਲਾਂ ਸਤਾਰਾਂ ਕਿਲੋ ਹੈ ਝੋਟੀ ਕੋ ਚੋਣ ਵਾਲੇ, ਜੈਡ ਬਲੈਕ ਆ ਪੂਰੀ। ਚੋਣ ਵਾਲਾ ਦੁੱਧ ਸੋਲਾਂ ਸਤਾਰਾਂ ਕਿਲੋ, ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ ਭਾਜੀ ਇਹਦੇ ਕੋ। ਇਹ ਵੀ ਚਾਰ ਦੰਦ ਕੱਟੀ ਆ ਗਈ, ਪਰ ਚੀਜ਼ ਵੇਖੋ ਜੀ, ਮਾਲਕ ਦੀ ਕਿਰਪਾ ਸਦਕਾ ਥਣ ਲੇਵਾ ਇਹੋ ਜਿਹਾ ਅਮਰੀਕਣਾ ਗਾਵਾਂ ਨੂੰ ਲੱਗਦਾ ਜੇ। ਸਿੰਘ ਸ਼ਿੰਗਾਰ ਵੇਖੋ, ਕਰੋ ਚੈੱਕ ਪਾਸ ਵੀਰ ਜੀ। ਦੇਖੋ ਜੀ ਟੌਪ ਦੇ ਨਮੂਨੇ ਅੱਜ ਰੰਧਾਵਾ ਡੇਅਰੀ ਫਾਰਮ ਤੇ ਆਏ ਆ ਜੀ। ਦੇਖੋ ਜੀ, ਕਰੋ ਚੈੱਕ ਪਾਸ ਵੀਰ ਜੀ।
ਦੁੱਧ ਭਾਜੀ ਇਹ ਝੋਟੀ ਕੋਈ ਪੰਦਰਾਂ ਤੋਂ ਬਾਹਰ ਆ ਹੁਣ ਭਾਜੀ, ਚੋਣ ਵਾਲਾ ਦੁੱਧ। ਦੇਖੋ ਅਡਰ ਕੁਆਲਿਟੀ ਦੇਖੋ ਜੀ, ਦੇਖੋ ਅਡਰ ਕੁਆਲਿਟੀ ਕਿੱਥੇ ਕਿੱਥੇ ਆਂਚਲ ਲੱਗਾ ਜੀ। ਥਣ ਸਿੰਗ ਸ਼ਿੰਗਾਰ ਵਿਖਾਲ ਦੋ ਜੀ। ਇਹ ਹੁੰਦੀਆਂ ਪਿਓਰ ਮੁਰਾ ਦੀਆਂ ਖਾਨ ਚੀਜ਼ਾਂ। ਇਹ ਵੀ ਭਾਜੀ ਚਾਰ ਦੰਦ ਕੱਟੀ ਆ ਗਈ, ਸੋਲਾਂ ਕਿਲੋ ਠੰਡਾ ਦੁੱਧ ਆ ਝੋਟੀ ਕੋ, ਪੱਟ ਨਹੀਂ ਮੁੜਦੇ ਝੋਟੀ ਦੇ, ਮਾਲਕ ਦੀ ਕਿਰਪਾ ਸਦਕਾ। ਦੇਖੋ ਭਾਜੀ ਝੋਟੀ, ਮਾਲਕ ਦੀ ਕਿਰਪਾ ਸਦਕਾ। ਕਰੋ ਵੀਰਾਂ ਨੂੰ ਚੈੱਕ ਕਰਾਓ ਜੀ, ਪੱਟ ਨਹੀਂ ਮੁੜਦੇ ਝੋਟੀ ਦੇ ਜੀ। ਬਿਲਕੁਲ ਤਾਜ਼ੀ ਸੂਈ ਹੈ ਜੀ, ਮਗਰ ਵੀ ਇਹਦੇ ਕੱਟੀ ਹੈ ਜੀ। ਵੀਰ ਜੀ ਝੋਟੀ ਕਾਹਦੀ ਆ, ਮਾਲਕ ਦੀ ਕਿਰਪਾ ਸਦਕਾ, ਮਹਾਰਾਜ ਦੀ ਕਿਰਪਾ ਨਾਲ ਨਮੂਨਾ ਹੀ ਆ ਭਾਜੀ। ਦੇਖੋ ਭਾਜੀ ਅਡਰ ਕੁਆਲਿਟੀ ਦੇਖੋ, ਅਡਰ ਅਡਰ ਵੇਖੋ ਭਾਜੀ, ਇਹਨੂੰ ਕੱਲਾ ਕੱਲਾ ਅੰਚਲ ਲੱਗਾ ਵੀਰ ਜੀ। ਸੋਲਾਂ ਸਤਾਰਾਂ ਕਿਲੋ ਦੁੱਧ ਝੋਟੀ ਤੋਂ ਰੈਡੀ ਹੈ ਜੀ। ਇਹ ਵੀ ਚਾਰ ਦੰਦ ਕੱਟੀ ਆ ਗਈ, ਦੋ ਦਿਨਾਂ ਦੀ ਸੂਈ ਬੋਲੀ ਤੇ ਆ, ਪਰ ਮਾਲਕ ਦੀ ਕਿਰਪਾ ਸਦਕਾ ਬਹੁਤ ਜ਼ਿਆਦਾ ਸਾਫ਼ ਝੋਟੀ ਹੈ ਜੀ। ਰੰਗ ਵੇਖੋ, ਜੱਤ ਵੇਖੋ ਮੈਂ ਤੇ ਮਾਲਕ ਦੀ ਕਿਰਪਾ ਦੇ ਨਾਲ ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ, ਚੌਦਾਂ ਕਿਲੋ ਬੋਲੀ ਤੋਂ ਸਟਾਰਟ ਹੋਈ ਹੈ ਭਾਜੀ ਝੋਟੀ। ਵੇਖੋ ਜੀ ਮਾਲਕ ਦੀ ਕਿਰਪਾ ਸਦਕਾ ਚੀਜ਼ ਆ, ਬਾਬੇ ਸ਼ੇਖ ਪੱਤੇ ਵਾਲੇ ਦੀ ਕਿਰਪਾ ਦੇ ਨਾਲ ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ ਵੱਡੀ ਵੱਡੀ ਬਹੁਤ ਆ। ਸਫਾਈਆਂ ਵੇਖੋ ਜੀ, ਕੱਚਾ ਲਹੂ ਜਿਹਾ ਮਾਰਨ ਦੀ ਦੇਖੋ ਲਮਕਣ ਡਿਆ, ਬਿਲਕੁਲ ਤਾਜ਼ੀ ਸੂਈ ਆ ਵੀਰੇ, ਕੱਚੀ ਝੋਟੀ। ਬਾਕੀ ਝੋਟੀ ਭਾਜੀ ਇਹ ਮੂੰਹ ਤੋਂ ਚਾਰ ਦੰਦ ਕੱਟੀ ਆ ਗਈ, ਦੋ ਥਣੀ, ਦੋ ਥਣ ਬੜੀ ਡਿਮਾਂਡ ਸੀ ਵੀਰਾਂ ਦੀ ਵੀ ਦੋ ਥਣੀ ਝੋਟੀ ਲਿਆ ਕੇ ਦਓ। ਬਿਲਕੁਲ ਤਾਜ਼ੀ ਸੂਈ ਭਾਜੀ, ਮਗਰ ਦੇ ਕੱਟਾ ਵਾ ਜੀ। ਸਭ ਸਾਕਾ ਵੇਖੋ ਜੀ, ਦੋ ਥਣ ਪਿਓਰ ਜਮਾਂਦਰੂ ਦੋ ਥਣ ਆ ਭਾਜੀ। ਕਰੋ ਚੈੱਕ ਪਾਸ ਵੀਰ ਜੀ। ਹੁਣ ਦੁੱਧ ਪੰਦਰਾਂ ਕਿਲੋ ਭਾਜੀ ਦੋ ਥਣਾਂ ਦਾ ਚੋਣ ਵਾਲਾ ਵਾ। ਹਾਂਜੀ ਹਾਂਜੀ, ਆਜੋ ਤੁਹਾਨੂੰ ਵਿਖਾਲਦੇ ਆ ਸਾਰੇ ਵੀਰਾਂ ਨੂੰ, ਦੋ ਥਣੀ ਝੋਟੀ ਵੀਰ ਜੀ ਵਿਖਾਲ ਦਿੰਦੇ ਆ ਸਾਰੇ ਵੀਰਾਂ ਨੂੰ, ਲਾ ਕੇ ਕੈਮਰਾ ਵਿਖਾ ਦਿੰਦੇ ਆ। ਤੇ ਦੋ ਥਣਾਂ ਵਾਲੀ ਝੋਟੀ ਬੜੀ ਡਿਮਾਂਡ ਸੀ ਲੋਕਾਂ ਵੀਰਾਂ ਦੀ, ਤੁਹਾਨੂੰ ਬੱਚਾ ਲਾ ਕੇ ਵਿਖਾ ਦਿੰਦੇ ਵੀ ਦੋ ਥਣੀ ਕਿੱਦਾਂ ਦੀ ਝੋਟੀਆਂ ਹੁੰਦੀਆਂ ਜੀ।
ਆ ਜਾਓ, ਵੀਡੀਓ ਨਾ ਲੰਮੀ ਹੋ ਜੇ ਸਾਰੇ ਵੀਰਾਂ ਨੂੰ। ਆ ਜਾਓ। ਦੋ ਥਣੀ ਝੋਟੀ, ਪੰਦਰਾਂ ਕਿਲੋ ਦੁੱਧ ਝੋਟੀ ਕੋ ਦੋ ਥਣਾਂ ਦੇ ਵਿੱਚ ਹੀ ਹੁਣ ਕੱਚਾ ਹੋਊਗਾ ਜੀ ਬੋਲਾ ਚੋਣ ਵਾਲਾ। ਵੇਖੋ ਭਾਜੀ ਮਗਰਲੇ ਦੋ ਥਣਾਂ ਜੀ, ਕਿਰਪਾ ਬਾਬੇ ਦੀ ਜੀ। ਝੋਟੀ ਮਾਲਕ ਦੀ ਕਿਰਪਾ ਦੇ ਨਾਲ ਜੇ ਲੱਭਣ ਜਾਈਏ ਤੇ ਨਹੀਂ ਲੱਭਦੀ, ਮਹਾਰਾਜ ਨੇ ਦਿੱਤੀ ਹੈ ਜੀ। ਦੇਖੋ ਜੀ ਸੈਂਟਰ 'ਚ ਦੋ ਥਣ ਆ ਜੀ, ਕਰੋ ਚੈੱਕ ਪਾਸ ਵੀਰ ਜੀ। ਥਣ ਵੇਖੋ ਮੋਟਾ ਮੋਟਾ ਲੱਗਾ, ਚਵਾ ਵੇਖੋ ਸਮਰਸੀਬਲ ਮੋਟਰ ਨੂੰ ਆਉਂਦੀ ਜੇ। ਪਸਮਾ ਕੇ ਤੁਹਾਨੂੰ ਦੱਸ ਦਿੰਦੇ ਆ ਜੀ। ਦੋ ਥਣਾਂ ਵਾਲੀ ਝੋਟੀ ਵੀਰ ਜੀ, ਸਾਰੇ ਵੀਰ ਵੀ ਕਈਆਂ ਦਾ ਸ਼ੌਂਕ ਪੂਰਾ ਹੋ ਜਾਊਗਾ। ਬੜੇ ਚਿਰ ਦੀ ਕਈ ਵੀਰ ਆਂਦੇ ਕਿ ਦੋ ਥਣੀ ਝੋਟੀ ਲਿਆ ਕੇ ਦੇ, ਪਰ ਚੰਗੀ ਨਹੀਂ ਮਿਲਦੀ। ਪਿਛਲੇ ਥਣਾਂ ਦੀ ਜਿਹੜੀ ਉਹ ਨਹੀਂ ਮਿਲਦੀ, ਗਾਲ ਲਿਆਂ ਦੀ ਮਿਲਦੀ ਸੀ। ਇਹ ਪ੍ਰੋਪਰ ਇਹਦੇ ਮਗਰਲੇ ਥਣਾਂ ਗਾਲ ਹੈ ਨਹੀਂ ਜੇ। ਦੇਖੋ ਕਰੋ ਚੈੱਕ ਜੀ, ਦੇਖੋ ਜੀ, ਦੇਖੋ ਦੇਖੋ ਦੋ ਹੀ ਥਣ ਆ ਜੀ ਮੋਟਰਾਂ ਸਮਰਸੀਬਲ ਵਾਲੀਆਂ। ਦੇਖੋ ਜੀ ਦੋ ਥਣ ਕਿੱਦਾਂ ਦੇ ਹੈ ਜੀ, ਸੈਂਟਰ 'ਚ ਵੀ ਨਹੀਂ ਜੇ, ਪਿੱਛੇ ਜੇ ਮਾੜੀ ਕੁਛ ਨਹੀਂ ਹੈ, ਜਮਾਂਦਰੂ ਦੋ ਥਣੀ ਜੇ। ਫੇਰ ਖੋਲ ਕੇ ਵਿਖਾ ਦਈਏ ਜੀ। ਦੇਖੋ ਜੀ ਸੈਂਟਰ 'ਚ ਦੋ ਥਣ ਜੇ ਭਾਜੀ। ਆ ਜਾ ਪੁੱਤ ਆ ਜਾ। ਸੈਂਟਰ 'ਚ ਦੋ ਵੱਡੀ ਵੱਡੀ ਵੇਖ ਲਓ ਸੈਂਟਰ 'ਚ ਦੋ ਥਣ, ਬੜੀ ਸੋਹਣੀ ਲੱਗਦੀ ਦੋ ਥਣੀ ਝੋਟੀ ਜੀ। ਨੇੜੇ ਲਾ ਕੇ ਕੈਮਰਾ ਥੱਲੇ ਲਾ ਕੇ ਉਹ ਹਾਲ ਤੋਂ ਫੇਰ ਵੀਰਾਂ ਨੂੰ। ਦੋ ਵੇਖੋ ਜੀ ਕਰੋ ਚੈੱਕ ਪਾਸ ਵੀਰ ਜੀ, ਦੋ ਥਣੀ ਝੋਟੀ ਮਾਲਕ ਦੀ ਕਿਰਪਾ ਦੇ ਨਾਲ। ਪਿੱਛੋਂ ਦੀ ਵਿਖਾ ਦਿਓ, ਹਾਂਜੀ ਪਿੱਛੋਂ ਦੀ ਵਿਖਾ ਦਿਓ। ਦੇਖੋ ਜੀ ਇਹ ਆ ਪਿਓਰ ਚੀਜ਼, ਪੰਦਰਾਂ ਕਿਲੋ ਸੋਲਾਂ ਦੁੱਧ ਜੇ ਭਾਜੀ ਝੋਟੀ ਦਾ। ਫੇਰ ਇੱਕ ਵਾਰ ਹੁਣ ਵਿਖਾਲ ਦਿੰਦਾ ਤੁਹਾਨੂੰ ਝੋਟੀਆਂ ਜੀ। ਵੇਖੋ ਜੀ ਇਹ ਵੀ ਕੱਟੀ ਤਾਜੀ ਸੂਈ ਹੈ ਜੀ। ਆ ਕਾਂ ਨੂੰ ਡਾ ਦੇ, ਕਾਂ ਨੂੰ ਡਾ ਦੇ ਸਾਡੇ। ਵੇਖੋ ਜੀ ਚੀਜ਼ ਮਾਲਕ ਦੀ ਕਿਰਪਾ ਨਾਲ ਇਹਦੇ ਮਗਰ ਵੀ ਕੱਟੀ ਹੈ ਜੀ। ਥਣ ਅੰਚਲ ਵੇਖ ਲਓ ਜੀ, ਦੇਖੋ ਕਰੋ ਚੈੱਕ ਪਾਸ। ਆ ਵੀ ਝੋਟੀ, ਇਹਦੇ ਕੋਲ ਭਾਜੀ ਹੁਣ ਸੋਲਾਂ ਕਿਲੋ ਦੁੱਧ, ਤਿਆਰ ਆ ਭਾਜੀ ਚੋਣ ਵਾਲਾ ਜਿਹੜਾ ਦੁੱਧ ਸੋਲਾਂ ਲੀਟਰ ਜੇ ਭਾਜੀ ਝੋਟੀ ਕੋ। ਦੇਖੋ ਜੀ, ਇਹ ਵੀ ਛੱਲਾ ਆ ਗਿਆ ਭਾਜੀ ਆਪਣੇ ਕੋ, ਕੱਟੀ ਛੱਲੇ ਵਰਗੀ। ਦੇਖੋ, ਕਰੋ ਚੈੱਕ ਪਾਸ ਵੀਰ ਜੀ। ਦੇਖੋ ਜੀ, ਦੇਖੋ ਥਣ ਆਂਚਲ, ਦੇਖੋ ਕਬੂਤਰੀ ਮਟਿਆਰ ਵੇਖੋ, ਕੱਚੀ ਮਟਿਆਰ ਵੇਖ ਲਓ। ਹਾਂ ਜੀ, ਆਂਚਲ ਵੇਖ ਲਓ ਕੱਲਾ ਕੱਲਾ ਵੀਰ ਜੀ, ਬਿਊਟੀ ਵੇਖ ਲਓ ਵੀਰਾਂ ਨੂੰ, ਥਣ ਲੇਵਾ ਥੱਲੇ ਨੇੜੇ ਲਾ ਕੇ ਵਿਖਾਲ ਦਿਓ ਭਾਜੀ। ਵੇਖੋ ਵੱਡੀ ਝੋਟੀ ਵੇਖੋ, ਦੋ ਦੰਦ ਮਾਲਕ ਨੇ ਦਿੱਤੀ ਝੋਟੀ, ਏਡੀ ਹੁੰਦੀ ਨਹੀਂ ਪਹਿਲਣ ਕੱਟੀ ਜੀ। ਦੇਖੋ ਭਾਜੀ ਝੋਟੀ। ਹਾਂ ਜੀ, ਕਬੂਤਰੀਆਂ ਦੇ ਬੱਚੇ ਆਪਣੇ ਕੋ ਆ ਗਏ ਵੀਰ ਜੀ। ਹਾਲਾ ਬਿੱਕੇ ਹਾਲਾ ਓਏ। ਬਾਕੀ ਮਾਲਕ ਦੀ ਕਿਰਪਾ ਸਦਕਾ ਝੋਟੀਆਂ ਆਪਣੇ ਕੋ ਹੋਰ ਵੀ ਜ਼ਿਆਦਾ ਚੰਗੀਆਂ ਵਾ, ਅਜੇ ਤਿਆਰ ਨਹੀਂ ਹੋਈਆਂ, ਵੀਡੀਓ ਵਿਖਾਲਾਂਗੇ ਆਉਣ ਵਾਲੇ ਦਿਨਾਂ 'ਚ ਤਿਆਰ ਹੋਣ ਵਾਲੀਆਂ। ਇੱਕ ਆ ਵੀਹ ਸਰੀ ਝੋਟੀ ਆਪਣੇ ਕੋ, ਉੱਨੀ ਵੀਹ ਕਿਲੋ ਦੁੱਧ ਹੁਣ ਚੋਣ ਵਾਲਾ ਵਾ। ਇਹ ਦੁੱਧ ਭਾਜੀ ਬਾਈ ਤੇਈ ਕਿਲੋ ਦੁੱਧ ਕਰਕੇ ਕੱਟੀ ਕੋ ਫੇਰ ਇਹ ਤੁਹਾਨੂੰ ਵੀਰਾਂ ਨੂੰ ਵਿਖਾਉਣੀ ਆ। ਹੁਣ ਵੀਹ ਕਿਲੋ ਦੁੱਧ ਹੈ ਝੋਟੀ ਕੋ, ਉੱਨੀ ਵੀਹ ਕਿਲੋ ਹੈਗਾ ਅਜੇ, ਪਰ ਇਹ ਅਜੇ ਨਹੀਂ ਵੀਰਾਂ ਨੂੰ ਵਿਖਾਉਣੀ। ਆ ਲਾ ਤੇ ਬਾਕੀ ਵੇਖੋ ਇਹੋ ਜਿਹੀਆਂ ਕੱਟੀਆਂ ਵੀਰ ਜੀ ਲੱਭਣ ਜਾਈਏ ਲੱਭਦੀਆਂ ਨਹੀਂ ਗੀਆਂ। ਆਂਚਲ ਵੇਖੋ, ਥਣ ਲੇਵਾ ਵੇਖੋ, ਪਿੱਠ ਪੁੜਾ ਵੇਖੋ, ਦੋ ਥਣੀ ਵੇਖੋ। ਇਹ ਆ ਚੀਜ਼ਾਂ ਮੁਰਾ, ਪਿਓਰ ਮੁਰਾ ਦੇ ਖਾਨ ਵੇਖੋ, ਵੱਡੀ ਵੇਖੋ ਚੀਜ਼, ਮਾਲਕ ਦੀ ਕਿਰਪਾ ਸਦਕਾ। ਬਾਕੀ ਭਾਜੀ ਪਿੰਡ ਆਪਣਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਵੀ ਆਪਾਂ ਨੂੰ ਛੇ ਸੱਤ ਕਿਲੋਮੀਟਰ ਆ, ਮਹਿਤਾ ਚੌਂਕ ਵੀ ਛੇ ਸੱਤ ਕਿਲੋਮੀਟਰ ਆ, ਅੰਮ੍ਰਿਤਸਰ ਵੀਹ ਪੱਚੀ ਕਿਲੋਮੀਟਰ ਆ, ਟਾਂਡਾ ਵੀ ਵੀਹ ਕੁ ਕਿਲੋਮੀਟਰ ਆ। ਫੋਨ ਨੰਬਰ ਤੁਹਾਡੇ ਭਰਾ ਦਾ ਹੈਗਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ, ਦੋਵਾਂ ਤੇ WhatsApp।